ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਨਾਲੇ ਹੁਣ ਹੀ ਤਾਂ ਕਹਦੇ ਕਹਦੇ ਸੀ ਅਖਬਾਰਾਂ 'ਚ ਟੀਵੀ 'ਤੇ ਰਿਹਾ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮੰਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਹੈ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਐਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨ ਲੁੱਟ ਲੈਂਦੇ ਆ ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਅ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣੇ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ 'ਚ ਟੀਵੀ 'ਤੇ ਰਿਹਾ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮੰਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਐ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨਤਾਰ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਰਕ ਕੋਲੇ ਰੱਖਿਆ ਅੰਮ੍ਰਿਤਸਰ ਉਦੋਂ ਟੈਲੀਫੋਨ ਕਰਾਈ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਵਰਤਨ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹ ਨੋ ਨੋ ਪੂਰੀ سپورਟ ਦੋਗੇ ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ ਆਹ ਸਾਰਾ ਮਾਹੌਲ ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਇਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਨੂੰ ਭਜਾਉਣਾ ਪੈਣਾ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲॉ ਐਂਡ ਆਰਡਰ ਸਿਚੁਏਸ਼ਨ ਐਨੀ ਮਾੜੀ ਐ ਕਿ ਜਿਹੜਾ ਚਾਹੇ ਉਹ ਲੁੱਟ ਲੈਂਦੇ ਐ ਜਿਹੜਾ ਹੁਣ ਆਰ ਡੀ ਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਐ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਐ ਨਾਲੇ ਹੁਣੇ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ 'ਚ ਟੀਵੀ 'ਤੇ ਰਿਹਾ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਐ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਰਕ ਕੋਲੇ ਰੱਖਿਆ ਅਮਰਸਰ ਉਦੋਂ ਟੈਲੀਫੋਨ ਕਰਾਈ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਵਰਤਨ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹਨਾਂ ਨੂੰ ਪੂਰੀ سپورਟ ਦੋਗੇ ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ ਆਹ ਸਾਰਾ ਮਾਹੌਲ ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਐਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਨੂੰ ਭਜਾਉਣਾ ਪੈਣਾ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਨ ਲੁੱਟ ਲੰਦੇ ਆ ਜਿਹੜਾ ਹੁਣ ਆਰ ਡੀ ਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣੀ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ ਚ ਟੀਵੀ ਤੇ ਰਿਆ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮੰਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਆ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨਤਾਰਨ ਇਲੈਕਸ਼ਨ ਵਿੱਚ ਅ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਰਕੋਲੇ ਰੱਖਿਆ ਅੰਮ੍ਰਿਤਸਰ ਉਦੋਂ ਟੈਲੀਫੋਨ ਕਰਾਇਆ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਵਰਤਨ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹ ਨੋ ਨੋ ਪੂਰੀ سپورਟ ਦੋਗੇ ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ ਆਹ ਸਾਰਾ ਮਾਹੌਲ ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਐਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਪਹਜਾਣਾ ਹੈ